ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਐਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰ- ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਐਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰ- ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਐਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰ- ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ। ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ। ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਐਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ 'ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ ਪਰ- ਜਵੰਦੇ ਨਾਲ ਤਾਂ ਬਹੁਤ ਦਿਲੀ ਲਗਾਅ ਸਾਡਾ ਭਰਾ ਨਾਲ ਸੀ, ਕਿਉਂਕਿ ਆਪ ਚੰਗਾ ਹੁੰਦਾ ਉਹ ਦੂਜਿਆਂ ਨੂੰ ਵੀ ਚੰਗਾ ਲੱਗਦਾ।
ਮੇਰੀ ਜੀ ਹੋਈ ਜੀ ਹੜ੍ਹ ਜਦੋਂ ਆਏ ਨੇ ਉਹ ਫਾਜ਼ਿਲਕਾ, ਉੱਥੇ ਅਸੀਂ ਗਏ ਸੀ, ਜਵੰਦਾ ਬਾਈ ਵੀ ਆਇਆ ਸੀ ਉੱਥੇ। ਉੱਥੇ ਮੇਰੀ ਗੱਲ ਵੀ ਉਦੋਂ ਰਾਤ ਨੂੰ ਦਿੱਲੀ ਗਿਆ ਮੈਂ ਉਦੋਂ ਹੋਈ ਤੇ ਉੱਥੇ ਹੋਈ ਮੁਲਾਕਾਤ, ਮੈਨੂੰ ਨਹੀਂ ਸੀ ਪਤਾ। ਮੈਂ ਜਾਣ ਲੱਗਿਆ, ਮੈਨੂੰ ਅਚਾਨਕ ਉਹਨਾਂ ਨੇ ਰੋਕ ਲਿਆ, ਕਹਿੰਦੇ ਚਾਹ ਪੀ ਕੇ ਜਾਇਓ, ਉੱਥੇ ਕੋਈ ਸੰਸਥਾ ਸੀਗੀ। ਐਨੇ ਨੇ ਜਵੰਦਾ ਆ ਗਿਆ। ਮੈਂ ਕਿਹਾ ਯਾਰ ਤੈਨੂੰ ਮਿਲਣ ਕਰਕੇ ਸ਼ਾਇਦ ਮੈਂ ਰੁਕਿਆ ਹੋਇਆ ਸੀ, ਮੈਨੂੰ ਇਹ ਨਹੀਂ ਸੀ ਪਤਾ ਵੀ ਇਹ ਮੁਲਾਕਾਤ ਸਾਡੀ ਆਖਰੀ ਮੁਲਾਕਾਤ ਹੋਊ।
ਪਰਿਵਾਰ ਤੇ ਇਸ ਵੇਲੇ ਦੁੱਖਾਂ ਦਾ ਪਹਾੜ ਟੁੱਟਿਆ, ਤੁਸੀਂ ਮਿਲੇ ਹੋ, ਪਰਿਵਾਰ ਦਾ ਕੀ ਹਾਲਾਤ ਹੈ ਇਸ ਵੇਲੇ?
ਬਾਈ ਪੁੱਛੋ ਨਾ, ਮੈਂ ਇਹ ਸ਼ਬਦਾਂ 'ਚ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਗਾਇਕੀ ਸ਼ੋਹਰਤਾਂ ਬਾਅਦ ਚ ਆਉਂਦੀਆਂ ਨੇ, ਪਹਿਲਾਂ ਘਰ ਦਾ ਜੀ ਅਹ, ਸਹੀ ਸਲਾਮਤ ਹੋਵੇ ਹੈ ਜਿਹਨੇ ਸਾਰੇ।